ਭਰਜਾਈ ਸੋਹਣੀ ਬਹੁਤ ਆ ਬਾਈ ਯਾਰ।
ਸੋਹਣੀ।
ਪਰ ਰੋਟੀ ਐ ਕਿਉਂ ਸਿੱਟਤੀ?
ਹੈਂ? ਮੇਰੇ ਅੱਗੇ ਬੋਲਦੀ ਆ? ਉਹ ਚੱਲ ਤੂੰ ਚਾਹ ਪੀ ਮਾਂ।
ਸਾਰਾ ਸਵਾਦ ਗਲਤਾ ਚਾਹ ਦਾ ਹੈ, ਬੈਠੀ ਬੇੜੀ ਵਾਲੇ ਦੀ।
ਹੋਰ? ਕਿੱਥੋਂ?
ਭੱਠੀ ਚ ਪੈਣਾ ਕਿੱਥੋਂ ਆਇਆ?
ਮੈਂ ਤਾਂ ਕਹਿੰਦੀ ਐਡੇ ਐਡੇ ਸੁੰਡ ਚੱਲਣ ਭੈਣ ਦੇ ਖਸਮ ਦੇ ਵਿਚੋਲੇ ਦੇ।
ਭਰਜਾਈ ਸੋਹਣੀ ਬਹੁਤ ਆ ਬਾਈ ਯਾਰ।
ਸੋਹਣੀ ਛੜੀ ਨੂੰ ਬਹੁਤ ਵਧੀਆ ਮਿਲ ਗਈ ਆ ਤੈਨੂੰ।
ਹੋਰ ਬਾਈ, ਦੇਖ ਤਾਂ ਸਹੀ ਕਿਵੇਂ ਚਮਕਦੀ ਐ, ਜਿਵੇਂ ਦੀਵਾ ਚਮਕਦਾ ਦੀਵਾਲੀ ਵਾਲੇ ਦਿਨ।
ਹੈ ਹਾਂ,
ਹੈ ਵਾਕਈ ਮੰਨੇ ਦੀ ਕਿਸਮਤ ਤੇਜ਼ ਆ ਯਾਰ, ਵੇਖ ਲਾ ਜਿੰਨੀ ਲੇਟ ਲੈ ਆਵੇ ਉਨੀ ਸੋਹਣੀ ਲੈ ਆਵੇ ਕਿ ਆਪਾਂ ਹੈ।
ਵਾਕਈ ਤੇਜ਼ ਆ। ਆਪਾਂ ਆਪਾਂ ਟਾਈਮ ਨਾਲ ਹੀ ਕਰਾ ਲਏ।
ਹੋਰ ਆਪਾਂ ਤਾਂ ਕਰ ਦਿੰਦੇ ਐਵੇਂ ਵਿਆਹ ਤਾਂ ਟਾਈਮ ਨਾਲ, ਐਵੇਂ ਭੈਣ ਦੇ ਯਾਰ ਕੋਈ ਫਾਇਦਾ ਦੱਸ।
ਸਹੀ ਗੱਲ ਹੈ। ਹਾਂ, ਮਿੱਠਾ ਬੇਰ ਬਹੁਤ ਪੱਕਾ ਵਧੀਆ ਸਵਾਦ ਲੱਗਦਾ ਹੈ।
ਆਹ ਵੇਖ ਨਜ਼ਾਰੇ ਲੈਂਦਾ ਬਾਈ। ਹੈ ਹੋਰ ਬਾਈ, ਜਿੰਨਾ ਫਲ ਲੇਟ ਪੱਕੇ ਉਨਾ ਹੀ ਮਿੱਠਾ ਹੁੰਦਾ।
ਸਹੀ ਗੱਲ ਹੈ। ਹਾਂ,
ਵਾਕਈ ਸੋਹਣੀ ਆ ਭਰਜਾਈ ਯਾਰ।
ਘੈਂਟ ਹੈ।
ਅੱਡੀਆਂ ਕੁੱਚੀ ਜਾਂਦੀ ਹੈ ਭਰਜਾਈ, ਅੱਡੀਆਂ ਕੁੱਚੀ ਜਾਂਦੀ ਹੈ ਭਰਜਾਈ, ਹੈਨਾ?
ਹੈਂ? ਹਾਂ, ਰੱਖ ਲੂਗਾ ਸਾਂਭ ਕੇ ਤੀਵੀਂ?
ਰੱਖ ਲੂਗਾ ਬਾਈ, ਰੱਖ ਲੂਗਾ।
ਮੈਨੂੰ ਤਾਂ ਨਹੀਂ ਰੱਖ ਸਕਦਾ, ਰੱਖਦਾ।
ਨਾ ਨਾ, ਰੱਖ ਲੂਗਾ।
ਘੈਂਟ ਆ ਉਹ ਤਾਂ ਹਨਾ?
ਹਾਂ।
ਘੈਂਟ ਹੈ।
ਹੂੰ, ਸੋਹਣੀ ਹੈ ਭਰਜਾਈ।
ਘੈਂਟ
ਘੈਂਟ ਆ ਨਾ,
ਫੁੱਲ ਫੁੱਲ
ਫੁੱਲ ਜਾਵਾਂ ਘੈਂਟ,
ਵਧੀਆ ਆ ਨਾ,
ਘੈਂਟ ਬਾਈ ਯਾਰ। ਹਾਂ ਓਏ ਮੈਂ ਓਕੇ ਜੀ, ਓਕੇ।
ਘੈਂਟ ਆ ਜਾਵਾਂ।
ਹੈ
ਘੈਂਟ ਆ ਨਾ,
ਘੈਂਟ ਹੈ।
ਘੈਂਟ ਹੈ ਜੀ, ਘੈਂਟ ਹੈ, ਘੈਂਟ।
ਘੈਂਟ ਆ ਫੁੱਲ ਵਧੀਆ।
ਮੈਂ ਕਹਿੰਦਾ ਬੜੀ ਸੋਹਣੀ ਹੈ ਭਰਜਾਈ।
ਹਾਂ ਵਧੀਆ।
ਹਾਂ, ਬੜੀ ਵਧੀਆ ਹੈ।
ਨਾ ਮੈਨੂੰ ਐਂ ਦੱਸੋ, ਤਖਤਾਂ ਦੇ ਵਿੱਚ ਹੀ ਟੱਪਣ ਨੂੰ ਤਿਆਰ ਹੋ ਨਾ, ਸ਼ਰਮ ਸ਼ਰਮ ਹੈਗੀ ਆ ਮਾੜੀ ਮੋਟੀ ਕਿ ਨਾ?
ਹਾਂਜੀ। ਹੂੰ ਨਾ, ਭਰਜਾਈ ਨੂੰ ਦੇਖਣ ਆਏ ਸੀ ਨਾ ਅਸੀਂ।
ਭਰਜਾਈ ਨੂੰ ਦੇਖਣਾ ਐਂ ਦੇਖਿਆ ਕਰਦੇ ਨੇ, ਜੇ ਅਗਲੀ ਪੱਲਾ ਕਰਦੀ ਹੋਵੇ ਭਲਾ ਫੇਰ।
ਕਿਉਂ? ਲੈ ਦਿਓਰਾਂ ਦਾ ਕਾਹਦਾ ਪੱਲਾ ਹੁੰਦਾ, ਤਾਂ ਜੇਠਾਂ ਤੋਂ ਕਰਦੇ ਹੁੰਦੇ ਆ।
ਸਾਨੂੰ ਸੱਦਾ ਪੱਤਰ ਦੇਣਾ ਸੀ ਜਾਂ ਤਾਂ ਫਿਰ।
ਮੇਰੀ ਗੱਲ ਸੁਣ ਲਾ, ਸੋਡੇ ਕੰਡੇ ਬੀਜੇ ਹੋਏ ਨੇ ਸਾਰੇ ਇਹ, ਮੇਰੇ ਮੁੰਡੇ ਨੂੰ ਉਂਗਲਾਂ ਲਾਈ ਜਾਂਦੇ, ਤੇਰੀ ਏਡੀ ਉਮਰ ਹੋ ਗਈ, ਵਿਆਹ ਨਹੀਂ ਹੋਇਆ, ਵਿਆਹ ਨਹੀਂ ਹੋਇਆ।
ਹੂੰ
ਆਹ ਦੇਖ ਲੈ ਕਬੂਤਰੀ ਵਰਗੀ ਬਹੂ ਆ ਗਈ।
ਇਸ ਤਾਂ ਫਾਇਦਾ ਕਰਤਾ ਆਂਟੀ ਤੁਹਾਡਾ, ਚਾਚੀ ਤੁਹਾਡਾ ਫਾਇਦਾ ਕਰਤਾ ਇਸ ਤਾਂ।
ਕਾਹਦਾ ਫਾਇਦਾ ਕਰਤਾ?
ਹੋਰ ਤੁਹਾਡਾ ਮੁੰਡਾ ਵਿਆਹ ਤਾਂ ਤੂੰ ਨੌਂ ਵਾਲੀ ਹੋ ਗਈ ਸਮਾਂ ਦੀ।
ਨਾ ਤੈਂ ਕੀ ਵਿਆਹ ਹੈ?
ਲੈ ਜੇ ਉਹਨੂੰ ਅਸੀਂ ਕਹਿੰਦੇ ਸੀ ਵੀ ਤੈਨੂੰ ਤਾਂ ਹੀ ਉਹਨੇ ਫਰਮਾਇਸ਼ ਪਾਈ ਆ, ਨਹੀਂ ਤੂੰ ਉਹਨੂੰ ਕਿੱਥੇ ਪਾਉਂਦੀ ਸੀ?
ਵਿਚੋਲਾ ਲੈ ਕੇ ਗਿਆ 1.5 ਲੱਖ ਰੁਪਈਆ। ਬੇ ਬੱਸ ਕਰ, ਬੇ ਬੱਸ ਕਰ।
40 40 ਸਾਲ ਦਾ ਤਾਂ ਕਰਤਾ ਵਿਚਾਰਾ।
ਹੱਡੀਆਂ ਕੂਚ ਕੇ ਪਹੀਆਂ ਛਾਂ।
ਕੁੜੇ ਮੇਰੀ ਗੱਲ ਸੁਣ ਲੈ ਵੀਰ, ਬਾਹਰ ਕਣੀ ਵੀ ਧਿਆਨ ਰੱਖਿਆ ਕਰ, ਨੰਗੇ ਮੂੰਹ ਤਾਂ ਊਂ ਬੈਠੀ ਆ ਤੂੰ ਹੈ, ਉੱਥੇ ਲੋਕ ਦੇਖ ਦੇਖ ਲੰਘਦੇ ਨੇ ਹੈ, ਪਤਾ ਨਹੀਂ ਕਿੰਨੇ ਕਦੇ ਤੇਰਾ ਮੂੰਹ ਦੇਖਿਆ ਹੈਗਾ।
ਉਹ ਮੰਮੀ ਜੀ, ਮੈਂ ਧਿਆਨ ਨਹੀਂ ਦਿੱਤਾ।
ਧਿਆਨ ਦਿੱਤਾ ਅੱਡੀ ਲੱਗੀ ਕੂਚਣਾ ਹੈ, ਇੱਕ ਧੁੱਪ ਚ ਊਂ ਬੈਠੀ ਆ, ਸੌਂ ਚ ਤਾਂ ਗੜ ਜਾਂਦੀ, ਸੌਂ ਚ ਬਹਿ ਕੇ ਕੂਚ ਲੈਂਦੀ।
ਬਸ ਮੈਂ ਤਾਂ ਊਂ ਪੈਰ ਹੀ ਧੋਣ ਆਈ ਸੀਗੀ।
ਪੈਰ ਧੋਣੇ ਸਾਰਾ ਦਿਨ ਪੈਰ ਵੀ ਨੀ ਧੋਇਆ ਕਰਦੇ ਪੁੱਤ, ਮਾੜੇ ਹੁੰਦੇ ਨੇ ਪੈਰ ਧੋਤੇ। ਹਾਂ ਖੜੀ ਹੋ ਜਾ, ਨਾ ਹੀ ਨਹੀਂ ਹੈਗੀ।
ਬਸ ਮੇਰਾ ਥੋੜਾ ਜਿਹਾ ਕੰਮ ਰਹਿੰਦਾ ਮੰਮੀ ਕਰ।
ਹਾਂ ਪਹਿਲਾਂ ਪੈਰ ਧੋਣ ਲੱਗੀ, ਸਰੀ ਪਿਆ ਤੇਰਾ ਵੀ ਬਸ ਹੈਂ। ਦੇਖ ਤਾਂ ਸਹੀ, ਆ ਪਾਣੀ ਡੋਲੇ ਹੁਣ ਆਈ ਹੋ ਗਈ ਖੜੀ, ਪਾਣੀ ਡੋਲ ਕੇ ਬੱਠਲ ਮੁੱਦਾ ਮਾਰਿਆ ਬਸ।
ਸਾਰਾ ਦਿਨ ਬੋਲੀ ਜਾਣਗੇ, ਨਾਲੇ ਮੈਂ ਕੰਮ ਕਰੀ ਜਾਂਦੀ ਆ।
ਓਹੋ ਯਾਰ, ਤੂੰ ਹੋਰ ਛੱਡ ਸਾਰੀਆਂ ਗੱਲਾਂ, ਇਹ ਆ ਚੱਕ ਲੱਡੂ।
ਲੱਡੂ ਤੁਸੀਂ ਖਾ ਲਓ।
ਲੈ, ਮੈਂ ਤਾਂ ਤਾਂ ਲੈ ਕੇ ਆਇਆ ਸੀਗਾ ਵੀ ਮੈਂ ਇੱਕ ਤੈਨੂੰ ਖਵਾ ਦਿਆ ਕਰੂੰਗਾ, ਇੱਕ ਤੂੰ ਮੈਨੂੰ ਖਵਾ ਦਿਆ ਕਰੇਂਗੀ।
ਅੱਛਾ।
ਹੋਰ।
ਚੱਲ ਕੋਈ ਨਹੀਂ, ਇਹਦਾ ਨਾ ਕਾਗਜ਼ ਲਾ ਲਓ ਪਹਿਲਾਂ।
ਹਾਂ ਹਾਂ।
ਖਾਓ।
ਆਹਾ ਹਾ, ਨਜ਼ਾਰਾ ਹੀ ਆ ਗਿਆ।
ਲੱਡੂ ਤਾਂ ਬਹੁਤ ਘੈਂਟ ਬਣਿਆ।
ਮੈਂ ਤੈਨੂੰ ਕੀ ਕਿਹਾ ਸੀ, ਸਪੈਸ਼ਲ ਲੈ ਕੇ ਆਇਆ ਮੈਂ।
ਇਹ ਦੇਸੀ ਘਿਓ ਦੇ ਬਣੇ ਲੱਗਦੇ ਆ ਨਾ।
ਹੋਰ ਕਮਲੀਏ।
ਦੋ ਵਾਰੀ ਪੈਗ ਲਾਏ ਤੋਂ ਬਾਅਦ ਪਤਾ ਲੱਗਦਾ ਲੱਡੂ ਖਾਏ ਦਾ ਵੀ ਉਹਦੇ ਹੱਥ।
ਉਹ ਕਿਵੇਂ ਖੋਲ ਖੂਲ ਲਾ ਇਹਨੂੰ।
ਚੁੱਪ ਕਰੋ।
ਖੁੱਲੀ ਪਈ ਆ ਜਾ।
ਖੋਲੀ ਪਈ ਆ ਬਈ, ਆ ਜਾ।
ਉਹ ਤੁਸੀਂ ਤਾਂ ਹੋਰੂ ਜੀ ਹੋਏ ਬੈਠੇ ਹੋ।
ਉਹ ਬਾਈ ਕਾਹਨੂੰ, ਬਸ ਦੇਸੀ ਬਾਹਲੀ ਤੇਜ਼ ਆ, ਘਰ ਦੀ ਕੱਢੀ ਆ ਮੈਂ।
ਓਹੋ।
ਪੀ ਕੇ ਤਾਂ ਵੇਖ।
ਉਹ ਪਾਣੀ ਪੂਣੀ ਤਾਂ ਗਾਲ ਦਿਆ ਕਰੋ। ਉਹ ਨਾਲੇ ਮੈਂ ਖੀਰੇ ਜੇ ਰੱਖੇ ਸੀ ਯਾਰ ਅੰਦਰ।
ਆਹ ਵੇਖ ਬਾਈ, ਆਪਾਂ ਜਲੇਬੀਆਂ ਲਿਆਂਦੀਆਂ ਅੱਜ, ਕੱਲ ਪ੍ਰੋਗਰਾਮ ਸੀ ਬਾਈ ਦਾ।
ਉਹ ਭੈਣ ਦਾ, ਅੱਛਾ ਯਾਰ।
ਹੋਰ।
ਚੱਲ ਫਿਰ ਜਲੇਬੀਆਂ ਨਾਲ ਹੀ ਚੱਲਣ ਦੇ ਕੰਮ।
ਜਲੇਬੀਆਂ ਚੱਲਣ ਦੇ। ਲੈ ਬਾਈ, ਭਰਾ ਤਾਂ ਲੈ, ਬਾਈ ਛੱਡ ਗਿਆ ਵੇ। ਚਲੋ ਵੀ।
ਗੱਜੂ ਬਾਈ ਨੂੰ ਭਰਜਾਈ ਮਿਲਿਆ ਜਾਵਾਂ ਕੂਚ ਵਰਗੀ।
ਵਾਕਈ ਮਿਲੇ।
ਸਿਰਾ ਮਿਲਿਆ ਜਾਵਾਂ।
ਉਹ ਯਾਰ ਸੁਣੂ ਵਹਿਮ ਹੈ। ਉਹ ਠੀਕ ਹੀ ਆ ਯਾਰ।
ਚੁੱਪ ਕਰੋ, ਮਾੜਾ ਵਿਚੋਲਾ ਆ ਗਿਆ, ਮਾੜਾ ਵਿਚੋਲਾ ਆ ਗਿਆ।
ਬਾਈ ਜੀ।
ਲੈ ਲੈ, ਮਹਿਫਲਾਂ ਲਾ ਰਖੀਆਂ ਨੇ।
ਹੋਰ ਹੋਰ, ਐਨ ਵਧੀਆ।
ਬੈਠੋ ਬੈਠੋ।
ਮੇਰੇ ਬਿਨਾਂ ਮਹਿਫਲ ਲਾ ਲਈ। ਓਹੋ, ਬਹਿ ਜਾ, ਤੁਹਾਡਾ ਬੇੜਾ ਤੁਹਾਡਾ ਓਏ।
ਨਾ ਬਾਈ।
ਆ ਕਰਦਾ ਮੁੰਡਾ ਓਏ ਮੇਰੀ ਸੇਵਾ।
ਪੈਗ ਲਾਓ ਜੀ, ਪੈਗ ਲਾਓ ਬਾਈ।
ਤੂੰ ਕਿਹਦਾ ਬਾਈ ਮੁੰਡਾ?
ਮੈਂ ਜੀਤੇ ਮੈਂਬਰ ਦਾ ਜੀ।
ਤੁਹਾਡੀ ਭੈਣ, ਵਿਆਹ ਗਿਆ ਓਏ?
ਬਾਈ ਕਿੱਥੇ?
ਆ ਦੂਆ ਨੰਬਰ ਇਸੇ ਦਾ ਹੀ ਆ।
ਨੰਬਰ ਆਪਣਾ ਹੀ ਹੈ ਜੀ, ਤੁਸੀਂ ਪੈਗ ਲਾਓ ਜੀ ਬਸ।
ਬਸ ਤੇਰਾ ਰਿਸ਼ਤਾ ਮੈਂ ਕਰਾਉਂਗਾ।
ਬਸ ਪਾਣੀ ਨਾ ਬਾਈ।
ਬਸ ਤੁਸੀਂ ਪੈਗ ਲਾਓ ਜੀ ਪਹਿਲਾਂ, ਫੇਰ ਗੱਲ ਸਟਾਰਟਿੰਗ ਕਰਾਂਗੇ ਪੈਗ ਤੋਂ, ਦੋ ਪੈਗ ਤੋਂ ਬਾਅਦ। ਜਲੇਬੀਆਂ ਵੀ ਖਾਓ ਜੀ, ਜਲੇਬੀਆਂ ਤੁਹਾਡੇ ਵਾਸਤੇ ਬਣਾਈਆਂ।
ਕੰਜ ਦੇ ਜੰਮੀ ਕੌੜੀ ਕੱਢ ਰੱਖੀ ਆ, ਕੁਛ ਪਾਲਿਆ ਕਰੋ ਸੌਂਫ ਲਾਇਚੀ ਇਹ ਚ।
ਬਹੁਤ ਬਾਇਆ ਚ।
ਭਗਤ ਹੈ ਸਿਰੇ ਦੀ, ਕੱਢ ਦੇ ਹੱਥ ਕੱਢ ਦਾਰੂ ਇਹ।
ਮੈਂ ਜਲੇਬੀਆਂ ਲਈ ਬੈਠੇ ਨੇਗੇ। ਨਾ ਚੱਲ ਉਹਦਾ ਛੱਡ, ਮੇਰੀ ਗੱਲ ਸੁਣ, ਤੇਰੀ ਜ਼ਿੰਦਗੀ ਕਿਵੇਂ ਲੰਘ ਰਹੀ ਆ ਹੁਣ?
ਠੀਕ ਹੈ।
ਲੈ, ਉਹ ਜਮੀ ਬੇੜਾ ਬਿਠਾਇਆ ਤਾਂ ਕਹਿੰਦਾ ਠੀਕ ਹੈ। ਵਿਆਹ ਤੋਂ ਬਾਅਦ ਤਾਂ ਬੰਦਾ ਉਹੀ ਖੇਡਦਾ ਫਿਰੀ ਜਾਂਦਾ।
ਐਡੀ ਸੋਹਣੀ ਭਰਜਾਈ ਆ।
ਉਹ ਚੀਜ਼ ਜਿਹੜੀ ਖੇਡਣ ਵਾਸਤੇ ਲਿਆ ਕੇ ਦਿੱਤੀ ਆ ਨਾ, ਓਏ ਉਹ ਵੀ ਚੱਜ ਦੀ ਲਿਆ ਕੇ ਦੇਣੀ ਸੀ।
ਨਾ ਮੰਨੇ, ਆਹ ਕੰਮ ਗਲਤ ਆ।
ਦੇਖ, ਫੇਰ ਕਹਿਣਗੇ ਮਾੜਾ ਵਿਚੋਲਾ ਮਾੜਾ ਹੈ।
ਕੂਚ ਵਰਗੀ ਜਨਾਨੀ ਆ, ਕੂਚ ਵਰਗੀ, ਮੋਰਨੀ ਆ ਮੋਰਨੀ।
ਜਿਹੜੇ ਪਿੰਡ ਦੇ ਵਿੱਚ ਮੈਂ ਰਿਸ਼ਤਾ ਕਰਾਤਾ, ਬੰਦਾ ਬਾਈ ਮੈਨੂੰ ਰੋਜ਼ ਬੁਲਾ ਬੁਲਾ ਕੇ ਮੇਰੀ ਫੋਟੋ ਰੱਖ ਲੈਂਦੇ ਘਰੇ, ਤੜਕੇ ਨਮਸਕਾਰ ਕਰਦੇ ਆ ਵੀ ਰਿਸ਼ਤਾ ਕਰਾਇਆ। ਕੰਜਦੇ ਤੇਰਾ ਕਿੱਥੇ ਹੁੰਦਾ ਸੀਗਾ, ਤੇਰਾ ਤਾਂ ਮਸਾਂ ਕਰਾਇਆ ਮੈਂ।
ਉਹ ਕਾਹਨੂੰ, ਇਹਨਾਂ ਨੂੰ ਹੀ ਵਹਿਮ ਆ। ਉਹ ਦੂਜੇ ਦੀ ਥਾਲੀ 'ਚ ਹੀ ਲੱਡੂ ਵੱਡਾ ਲੱਗਦਾ ਹੁੰਦਾ।
ਹੁਣ ਗੱਲ ਕੀ ਹੋ ਗਈ, ਗੱਲ ਤਾਂ ਦੱਸ ਦੇ ਕੰਜਦਿਆ।
ਇਹ ਮਸਾ ਟਿੱਬੇ ਤੇ ਪਾਣੀ ਮਸਾ ਚੜਾਇਆ।
ਓ ਬਾਈ ਮਾੜਿਆ, ਤੀਵੀਂ ਸੰਭਾਲਣੀ ਕਿਹੜਾ ਸੌਖੀ ਹੈ।
ਹਾਂ।
ਨਹੀਂ ਸਮਝਦੀ ਤੂੰ।
ਇਹੋ ਜਿਹੇ ਤੁਹਾਡੇ ਲੱਛਣ ਨੇ ਮੇਰੇ ਸਾਲੇ, ਸੋ ਤੋਂ ਕੱਟੀ ਨਾ ਸਮੇਂ। ਕਿਵੇਂ?
ਤੀਵੀਂ ਨਹੀਂ ਸੰਭਾਈ ਦੀ ਬਾਈ, ਰਫਲ ਤੇ ਤੀਵੀਂ ਸੰਭਾਲਣੀ ਬਹੁਤ ਔਖੀ ਆ।
ਤੈਂ ਕਰਾਉਣਾ ਵਿਆਹ?
ਮੈਂ ਕਰਾ ਦੇ, ਮੇਰੇ ਹੱਥ ਪੀਲੇ।
ਆਹ ਦੇਖ ਲੈ, ਪਹਿਲਾਂ ਇਹਦੇ ਕਰਾਏ ਤੇ ਆਹ ਦੇਖ ਲੈ, ਮੇਰੇ ਹਾਲੇ ਬੜੀ ਲੰਬੜਦਾਰੀ ਦਿੱਤੀ।
ਕੰਜਰ ਦੇ ਹੱਥ ਪੀਲੇ ਕਰਨ ਤੋਂ ਕੁਣੀ ਹੈ।
ਓਏ ਤੂੰ ਰਹਿਣ ਦੇ ਆ ਮੇਰੇ ਘਰੇ।
ਉਹ ਸਾਡਾ ਵੀ ਦੇਖ ਲਈ ਹੁਣ ਅਸੀਂ ਪਰ ਦੇਖ ਲਈਏ।
ਪਾ ਇੱਕ ਕੋ ਹੋਰ ਪਾ ਯਾਰ।
ਪੈਗ ਪਾ ਬਾਈ ਨੂੰ ਬਸ ਬਾਈ ਨੂੰ।
ਮੇਰੇ ਸਾਲੇ ਉਹ ਲੀਵਰ ਫੂਕ ਦੂਗੀ ਇਹ।
ਉਹ ਨਹੀਂ ਫੋਕਦੀ ਬਾਈ, ਪਹਿਲੇ ਹੱਥ ਕੋਲ।
ਨਹੀਂ ਪੂਰੇ ਭਗਤ ਬਹੁਤ ਕੁਛ ਪਾਉਂਦੇ ਆ ਵਿੱਚ।
ਮੈਂ ਇੰਨਾ ਕੁ ਪਾਣੀ ਦਾ ਮੂੰਹ ਚ ਹੀ ਆਉਂਦਾ ਮੇਰੇ।
ਉਹ ਬੱਲੇ ਤੇਰੇ।
ਉਹ ਮੈਨੂੰ ਤਾਂ ਪਾ ਦਿੰਦੇ।
ਗੇਜ ਪਾ ਓਏ।
ਆ ਲੈ।
ਗੱਲ ਪਤਾ
ਬੋਲੇ, ਮੇਰੀ ਗੱਲ ਸੁਣ, ਚੱਕਰ ਕੀ ਪੈ ਗਿਆ?
ਨਾ, ਤੈਂ ਤਾਂ ਮੇਰੇ ਨਾਲ ਮਾੜੀ ਕਰਤੀ।
ਲੈ ਹੋਰ ਪਾ ਲੈ ਬਾਈ।
ਉਹ ਖਸਮਾ, ਗੱਲ ਦੱਸ ਦੇ ਕੀ ਹੋ ਗਿਆ?
ਹੋਣਾ ਕੀ ਆ, ਮੈਨੂੰ ਬਹੂ ਨਹੀਂ ਸੋਹਣੀ ਲਿਆ ਕੇ ਦਿੱਤੀ।
ਹਾਂ,
ਬਾਈ ਡਿੱਗਣਾ ਬਾਈ।
ਲੈ ਦੇਖ ਲੈ, ਮੇਰਾ ਹਾਲਾ ਕਹਿੰਦਾ ਮੈਨੂੰ ਬਹੂ ਨੀ ਸੋਹਣੀ ਲੈ ਕੇ ਦਿੱਤੀ ਓਏ।
ਹਾਂ।
ਤੂੰ ਸਾਲਾ ਕਿਹੜੇ ਅੰਬਰਾਂ ਦਾ ਬੇਰਾ ਓਏ, ਤੈਨੂੰ ਕਰਾਤਾ ਰਿਸ਼ਤਾ ਉਹੀ ਬਹੁਤ ਹੈ। ਇਹਨੂੰ ਦੇਖ ਕੇ ਤਾਂ ਨਾ ਦੂਰੋਂ ਰਿਸ਼ਤੇ ਵਾਲੇ ਮੁੜ ਜਾਂਦੇ ਦੇਖ।
ਬਾਈ ਮੇਰੇ ਕੋਲ ਕਹਿੰਦਾ ਸੀ, ਕਹਿੰਦਾ ਮੇਰਾ ਰੁਪਈਆ ਵੀ ਮੈਂ 1.5 2 ਲੱਖ ਦੇਤਾ ਇਹਨੇ, ਕਹਿੰਦਾ ਮੈਂ ਵਿਚੋਲੇ ਨੂੰ।
ਮੈਂ ਯਾਰ ਮੈਂ ਤੈਨੂੰ ਦੱਸੀ ਜਾਂਦਾ, ਅਸੀਂ ਯੂਪੀ ਚ ਜਾਂਦੇ
ਹਾਂ ਦੇਖ,
20,000 ਦੇ ਹਿਸਾਬ ਨੂੰ 10 ਲਿਆਉਂਦੇ, ਤੀਆਂ ਲਵਾ ਦਿੰਦੇ ਤੀਆਂ ਵਿਹੜੇ ਚ।
ਦੇਖ ਕਰਤੂਤ ਦੇਖ ਮੇਰੇ ਸਾਲੇ। ਮੇਰੀ ਗੱਲ ਸੁਣ ਲੈ, ਜੇ ਮੈਂ ਰਿਸ਼ਤਾ ਕਰਾ ਸਕਦਾ, ਮੈਂ ਰਿਸ਼ਤਾ ਤੜਾ ਵੀ ਸਕਦਾ।
ਇੰਨੀਆਂ ਕੰਜਰਖਾਨੇ ਤੋਂ ਕੀ ਕਰ।
ਤੂੰ ਤੜਾ, ਮੈਂ ਘੰਟਾ ਹੋ ਗਿਆ ਮੈਨੂੰ।
ਉਹ ਨਾ ਬਾਈ ਯਾਰ ਬਸ ਨਾ, ਗਾਲੋ ਗਾਲੀ ਨਹੀਂ ਹੋਣਾ।
ਗੱਲ
ਓਏ ਮੇਰੀ ਸੁਣ ਲੈ ਓਏ
ਨਹੀਂ ਮਨਦੀਪ ਨੂੰ ਗਾਲ ਨਹੀਂ ਦੇਣੀ ਯਾਰ, ਨਹੀਂ ਯਾਰ, ਬਸ ਯਾਰ।
ਮੇਰੀ ਗੱਲ
ਵੱਡਾ ਵਿਚੋਲਿਆ, ਮੈਂ ਜ਼ਿੰਦਗੀ ਨਰਕ ਹੀ ਬਣਾ ਦੀ ਤੈਂ।
ਹਾਂ।
ਕੀ, ਖੜ ਜਾਓ।
ਉਹ ਫੜ ਯਾਰ, ਮੂੰਹ ਚੋਂ ਬਾਲੀ ਨਿਰੀ ਪੀ ਜਾਂਦਾ ਪਤੰਦਰਾ।
ਉਹ ਨੀਟ ਉਹ ਬਸ ਉਹ ਨੀਟ ਦਾ ਵੀ ਅਜੇ ਬਾਜੀ ਵੀ ਹੈਗੇ ਆ।
ਭੈਣ ਦੀ ਟੱਟਾ ਮਰਾ ਕੇ ਇੱਕ ਤੁਹਾਡਾ ਰਿਸ਼ਤਾ ਕਰਾ, ਉੱਪਰੋਂ ਤੁਹਾਡਾ ਹੁਕਮ ਦਾ ਨਾ।
ਓ ਯਾਰ।
ਉਹ ਨਹੀਂ, ਉਹ ਤੂੰ ਨਾ ਨਾ, ਚਲੋ ਲੈ ਕੇ ਚਲੋ।
ਓ ਨਹੀਂ।
ਉਹ ਚੱਲ ਇਹਨੂੰ ਲੈ ਕੇ ਚੱਲ, ਚਲੋ ਯਾਰ, ਚੱਲ ਚੱਲ ਗਿਆ ਫੜਿਆ, ਚੱਲ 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 ਯਾਰ, ਚੱਲ ਕੋਈ ਯਾਰ ਭੈਣ ਚੋਦੀ।
ਲੈ ਇਹਨੂੰ ਇੱਥੋਂ। ਤੂੰ ਖੇਤੋਂ ਲੈ ਆ।
ਉਹ ਬਹਿ ਜਾ ਯਾਰ ਪ੍ਰੇਮ ਬਾਈ।
ਉਹ ਗਏ ਨਾ, ਇਹ ਬਹੁਤ ਕੰਜਰ ਕਲੇਸ਼ ਹੋ ਗਿਆ, ਰੰਡੀ ਰਾਣਾ ਹੋ ਗਿਆ। ਠੀਕ ਬਹੁਤ ਹੋ ਗਿਆ ਨਾ।
ਬਹੁਤ ਹੋ ਗਿਆ ਬਾਈ।
ਆ
ਹੋਰ ਚੱਲ ਤੂੰ ਉਹਨੂੰ ਛੱਡ, ਬਾਅਦ ਚ ਪਹਿਲਾਂ ਪੈਗ ਲਾ, ਫੇਰ ਕਰਾਂਗੇ ਗੱਲਾਂ ਯਾਰ।
ਪੈਗ ਦਾ ਪਾਲਾ ਲੈ।
ਲੈ ਪਾ ਪਾ ਪੈਗ ਪਾ ਤੂੰ ਜਿਹੜਾ ਰਹਿ ਗਿਆ।
ਇੱਕ ਗੱਲ ਹੋਰ ਆ, ਉਂਗਲ ਬਹੁਤ ਕੁਛ ਕਰਾ ਜਾਂਦੀ ਆ।
ਹਾਂ। ਹੋਰ ਇੱਕ ਗੱਲ ਸੁਣ ਲੈ ਮੇਰੀ, ਉਂਗਲ ਤਾਂ ਆਪਾਂ ਦਿੱਤੀ ਲਾਉਣ ਵਾਲੀ ਲਾ, ਇਹ ਚ ਆਪਣਾ ਨਾਂ ਨਾ ਆਵੇ।
ਠੀਕ ਹੈ ਨਾ? ਹਾਂ ਹਾਂ, ਚਾਚੀ ਨੂੰ ਨਾ ਪਤਾ ਲੱਗ ਜੇ।
ਆਪਾਂ ਮਾੜੇ ਵਿਚੋਲੇ ਦਾ ਨਾਂ ਲੈਣਾ ਵੀ ਮਾੜਾ ਵਿਚੋਲਾ ਲੜਿਆ, ਬਸ ਉਹਦਾ ਨਾਂ ਲਾਉਣਾ ਵਿਚੋਲੇ ਦਾ, ਠੀਕ ਹੈ ਨਾ?
ਬਤੋਲ। ਹਾਂ ਹਾਂ, ਕਾਹਦੇ ਪਿੱਛੇ ਲੜਿਆ?
ਆਪਣੀ ਉਂਗਲ ਤਾਂ ਲਾਤੀ।
ਮੰਨਾ ਆਖੂ ਮੈਨੂੰ ਬਹੂ ਕਿਵੇਂ ਲਿਆ ਕੇ ਦਿੱਤੀ ਹੈ।
ਹਾਂ, ਤੂੰ ਮੇਰੇ ਤਾਂ ਸੁਣ ਲੈ ਗੱਲ ਖਸਮਾ, ਉਂਗਲ ਤਾਂ ਹੁਣ ਦਿੱਤੀ ਲਾ, ਆਪਣੇ ਪੱਟੇ ਰਸ ਨਹੀਂ ਆਉਂਦੇ, ਠੀਕ ਹੈ ਨਾ?
ਠੀਕ ਹੈ ਨਾ? ਹਾਂ ਹਾਂ, ਨਹੀਂ ਨਹੀਂ ਆਉਂਦੇ।
ਮੇਥੋਂ ਸੋਹਣੀ ਭਾਲਦਾ ਸੀ, ਮੇਥੋਂ ਸੋਹਣੀ ਭਾਲਦਾ ਸੀ, ਲਾਤੀ ਉਂਗਲ ਬਈ, ਲਾਤੀ।
ਹਾਂ ਹਾਂ,
ਆਪਾਂ ਕਰਤਾ ਪਏ ਮੰਨਾ ਘਰੇ ਹੁਣ ਦੋ ਲਾਊਗਾ ਚਪੇੜੇ ਆਪਦੇ ਘਰ ਵਾਲੀ ਦੇ।
ਲੈ ਪੈਗ ਚੱਕ ਫਿਰ।
ਪੈਗ ਤਾਂ ਲੈ ਚੱਕ ਲਾਂਗੇ, ਲੈ ਇਹ ਆ ਲੈ ਲਾਸਟ ਪੈਗ ਆ ਹੈ।
ਲਾਸਟ। ਹਾਂ ਹਾਂ,
ਹੋਰ
ਕੀ ਕਰਦੇ ਨੇ?
ਭਾਂਡੇ ਧੋਣੀ ਆ ਜੀ।
ਐਂ ਕਰ, ਰੋਟੀ ਲੈ ਕੇ।
ਲਿਆ ਦਿੰਦੀ ਆ, ਪਰ ਤੁਸੀਂ ਆਏ ਕਿਵੇਂ ਜੇ ਆਉਣੇ ਹੋ?
ਲੈ, ਮੈਂ ਥਾਪੜਾ ਮਾਰੂ, ਰੋਟੀ ਲੈ ਕੇ।
ਥਾਪੜਾ ਮਾਰ? ਚਲ ਕੋਈ ਨਾ, ਗੁੱਸੇ 'ਚ ਹੋਣਾ।
ਮੇਰੀ ਸਾਲੀ ਨੇ ਲਹੂ ਪੀ ਰੱਖਿਆ। ਉਧਰੋਂ ਵਿਚੋਲਾ ਜਾ ਬਚ ਗਿਆ, ਅੱਜ ਸਾਲੇ ਦੀਆਂ ਲੱਤਾਂ ਤੋੜ ਦੇਣੀਆਂ ਸੀ ਮੈਂ। ਉਹ
ਲਓ ਜੀ। ਕੀ ਹੋ ਗਿਆ ਜੀ?
ਉਹ ਇਹਨੂੰ ਤੱਤੀ ਤਾਂ ਕਰ ਲਿਆ ਕਰ।
ਹੁਣੇ ਲਾ ਕੇ ਲਿਆਂਦੀ ਹੈ ਜੀ ਰੋਟੀ ਤਾਂ।
ਹੁਣੀ ਲਾ ਕੇ ਲਿਆਂਦੀ ਐ। ਠੰਡੀ ਰੋਟੀ।
ਤੁਸੀਂ ਦਾਰੂ ਪੀਤੀ ਹੈ?
ਕੀ ਆ ਆਹ?
ਕੀ ਹੋ ਗਿਆ?
ਚੱਕ ਸਾਲੀਏ, ਇਹਦੇ ਚ ਕੋਈ ਨੂਣ ਮਿਰਚ ਵੀ ਫੂਕਦੇ ਹੁੰਦੇ ਆ?
ਪਰ ਰੋਟੀ ਐ ਕਿਉਂ ਸਿੱਟਤੀ?
ਹੈਂ? ਮੇਰੇ ਅੱਗੇ ਬੋਲਦੀ ਆ? ਚੱਲ ਦੁਬਾਰੇ ਲੈ ਬਣਾ ਕੇ, ਨਾਲੇ ਤੱਤੀ ਲਾ ਕੇ ਨਹੀਂ, ਹਿਸਾਬ ਲਾ ਲਾ। ਸਾਲੀ ਨੂੰ ਜਮਾ ਅਕਲ ਨਹੀਂ ਬਈ ਕਿਵੇਂ ਬਣਾਉਣਾ ਹੁੰਦਾ ਰੋਟੀ ਟੁੱਕ। ਇੱਕ ਆ ਸਾਡੇ ਵਾਲੀ ਬੁੜੀ ਪਤਾ ਨਹੀਂ ਕਿੱਥੇ ਗਈ ਹੋਈ ਆ, ਤੜਕੇ ਹੀ ਨਿਕਲ ਜਾਂਦੀ ਐ। ਹੈਂ, ਆਏ ਨਹੀਂ ਉਹਨੂੰ ਪਤਾ ਵੀ ਘਰੇ ਕੋਈ ਬੈਠਾ। ਇਹ ਆਉਣ ਦੇ ਵਿਚੋਲੇ ਨੂੰ, ਲੱਤ ਤੋੜੂ ਸਾਲੇ ਦੀ ਲੱਤ, ਨਾ ਦੋ ਟੋਟੇ ਕਰੇ। ਲੈ ਕੇ ਚੁੱਪ ਕਰਕੇ 1.5 ਲੱਖ ਰੁਪਇਆ ਸਾਲੇ ਨੇ ਖਬਰਸਾਰ ਹੀ ਨਹੀਂ ਲੈਤੀ। ਬਚ ਗਿਆ ਉਹ ਮੈਥੋਂ। ਤੋੜੂ ਲੱਤਾਂ ਸਾਲੇ ਦੀਆਂ, ਤੋੜੂ।
ਮੈਂ ਫੋਨ ਕਰਕੇ ਦੱਸੂ ਮੇਰੀ ਮੰਮੀ ਨੂੰ।
ਕੀ ਹੋ ਗਿਆ ਕੁੜੇ? ਕਿਉਂ ਡੁਸਕਾਉਣ ਲੱਗ ਰਹੀ ਆ? ਇੱਧਰ ਨੂੰ ਹੋ ਨਾਲੇ। ਕਿਵੇਂ ਬੈਠੀ ਆ ਬਸਰੀ? ਕੀ ਹੋ ਗਿਆ?
ਮੰਮੀ ਜੀ, ਆਹ ਦੇਖ ਲਓ, ਮੈਂ ਤਾਂ ਰੋਟੀ ਫੜਾਉਣ ਗਈ ਸੀ, ਪਹਿਲਾਂ ਮੈਨੂੰ ਗਾਲ ਕੱਢੀ।
ਹਾਂ। ਕਿਹਨੇ?
ਤੁਹਾਡੇ ਮੁੰਡੇ ਨੇ।
ਗਾਲ ਕੱਢੀ? ਮੇਰੇ ਮੁੰਡੇ ਤੋਂ ਊਈਂ ਨੀ ਗਾਲ ਕੱਢਣੀ ਆਉਂਦੀ ਹੈ, ਇਹਦੇ ਕਹਿੰਦੀ ਗਾਲ ਕੱਢੀ। ਨਹੀਂ, ਝੂਠ ਦੀ ਵੀ ਕੋਈ ਹੱਦ ਹੁੰਦੀ ਆ, ਐ ਨਹੀਂ ਬੋਲਿਆ ਕਰਦੇ।
ਕੁੱਟਿਆ ਮੈਨੂੰ ਮੰਮੀ।
ਹੈਂ? ਕੁੱਟਿਆ ਤੈਨੂੰ? ਲੋਹੜਾ ਆ ਗਿਆ। ਮੇਰੇ ਮੁੰਡੇ ਨੇ ਤਾਂ ਕਦੇ ਕੁੱਤੇ ਦੇ ਸੋਟੀ ਨਹੀਂ ਮਾਰੀ ਹੈ, ਤੈਨੂੰ ਕੁੱਟੂਗਾ ਉਹ ਨਾਲੇ।
ਹੈਂ?
ਨਹੀਂ ਨਹੀਂ, ਉਹ ਤਾਂ ਤੇਰੀ ਫੋਟੋ ਦੇਖ ਕੇ ਨਾ ਡਵਾਂ ਡੋਲ ਹੋ ਗਿਆ ਤੀਗਾ, ਬਹੂ ਬਹੂ ਕਰਦਾ ਫਿਰਦਾ ਤੀਗਾ।
ਲੈ ਮੰਮੀ, ਮੈਂ ਹੁਣ ਝੂਠ ਥੋੜੀ ਬੋਲੂਗੀ, ਸੱਚੀ ਕੁੱਟਿਆ ਮੈਨੂੰ ਨਾ, ਰੋਟੀ ਵਾਲੀ ਥਾਲੀ ਭਗਾ ਕੇ।
ਨਾ।
ਦਾਰੂ ਪੀਤੀ ਹੋਈ ਸੀਗੀ।
ਲੈ ਕਹਿੰਦੀ ਦਾਰੂ ਪੀਤੀ ਤੀ। ਨਹੀਂ ਉਹਦਾ ਦਾਰੂ ਵਾਲੇ ਦੇ ਲਵੇ ਵੀ ਨਹੀਂ ਖੜਦਾ, ਨਹੀਂ ਉਹਨੂੰ ਤਾਂ ਮੁਸਕ ਚੜਦੀ ਆ ਦਾਰੂ ਦੀ ਇੰਨੀ। ਹੈ ਉਹਨੇ ਕਿੱਥੇ ਦਾਰੂ ਪੀ ਲਈ? ਬੋਲਣ ਦੀ ਮਾੜੀ ਮੋਟੀ ਨਾ ਝੂਠ ਬੋਲਣ ਦੀ ਹੱਦ ਹੁੰਦੀ ਆ, ਨਾ ਬੋਲ ਜਾਂਦੇ। ਤੈਨੂੰ ਮੈਂ ਦੱਸਾਂ ਗੱਲ, ਮੇਰੇ ਮੁੰਡੇ ਤੇ ਇਲਜ਼ਾਮ ਨਾ ਧਰੀ ਜਾਂ ਗੁੱਤਨੀ ਪਾੜ ਦੂੰ, ਤੈਨੂੰ ਮੈਂ ਦੱਸਾਂ ਗੱਲ।
ਨਾਲੇ ਮੰਮੀ ਮੇਰੀ ਗੱਲ ਸੁਣ ਲਓ, ਮੈਂ ਉਹਨੂੰ ਕੁਝ ਵੀ ਨਹੀਂ ਕਿਹਾ ਸੀ।
ਕੁਛ ਨਹੀਂ ਕਿਹਾ ਤੀ? ਨਹੀਂ ਮੈਂ ਤੈਨੂੰ ਕਹੀ ਜਾਨੀ ਆ, ਉਹੀ ਕਹੀ ਜਾਣਾ ਮੁੰਡਾ ਕੁੱਟਦਾ, ਮੁੰਡਾ ਕੁੱਟਦਾ। ਕੁੱਟਣ ਵਾਲਾ ਮੇਰਾ ਮੁੰਡਾ ਨਹੀਂ ਹੈਗਾ। ਜੇ ਕੁੱਟਣ ਵਾਲਾ ਹੁੰਦਾ ਨਾ, ਮੇਰਾ ਤਾਂ ਹਜੇ ਤਾਂ ਵਾਰੀ ਨਹੀਂ ਹੈਗੀ, ਕੋਈ ਪਤਾ ਨਹੀਂ ਹੈਗਾ ਮੈਂ ਕਦ ਗੋਡਾਂ ਥੱਲੇ ਲੈ ਲਾਂ ਤੈਨੂੰ ਮੈਂ।
ਲੈ ਮੰਮੀ ਹੱਦ ਹੋਈ ਪਈ ਆ, ਬੁਲਾ ਕੇ ਦੇਖ ਲਓ, ਦਾਰੂ ਪੀਤੀ ਹੋਈ ਹੈਗੀ, ਮੈਨੂੰ ਸੱਚੀ ਕੁੱਟਿਆ, ਮੈਂ ਝੂਠ ਥੋੜੀ ਬੋਲੂੰਗੀ ਦੱਸ।
ਅੱਕਿਆ ਥੱਕਿਆ ਉਹ ਖੇਤੋਂ ਆਇਆ, ਹੁਣ ਮੈਂ ਬੁਲਾ ਲਾਂ ਉਹਨੂੰ? ਤੈਨੂੰ ਐ ਵੀ ਇਹਨਾਂ ਨੂੰ ਮਾਂ ਪੁੱਤਾਂ ਨੂੰ ਲੜਾ ਦਾਂ। ਅਸੀਂ ਨਹੀਂ ਲੜਦੇ ਹੈਗੇ, ਤੈਨੂੰ ਮੈਂ ਦੱਸਾਂ ਗੱਲ। ਲੱਗੀ ਆ ਬੋਲਣ ਜਾਦੇ, ਖੜੀ ਹੋ ਕੇ ਚਾਹ ਦੀ ਘੁੱਟ ਬਣਾ ਲਿਆ, ਨਾਲੇ ਖਾਣ ਨੂੰ ਲਿਆ ਦੀ ਕੁਛ, ਭੁੱਖ ਲੱਗ ਰਹੀ ਹੈ ਮੈਨੂੰ।
ਬਣਾ ਦਿੰਦੀ।
ਲੱਗੀ ਡੁਸਕਣ ਉਰੇ ਆ ਕੇ, ਕੰਮ ਕਰ ਲਿਆ ਕਰ ਜਾ ਕੇ ਕੋਈ। ਬੈਠ ਗਈ ਚਬੂਤਰੇ ਦੇ ਚੜ ਕੇ, ਹੁਣ ਬਿਠਾ ਦੂੰਗੀ ਤੈਨੂੰ ਮੈਂ ਦੱਸਾਂ ਗੱਲ। ਚੰਬੜੀ ਆ ਜਾਦੇ, ਲੈ ਬੋਲ, ਕਹਿੰਦੀ ਮੁੰਡੇ ਨੇ ਕੁੱਟਿਆ ਹੈ। ਕਿੱਥੋਂ ਨੰਗਾਂ ਦੀ ਪੱਲੇ ਪਈ ਹੈਗੀ ਹੈ, ਕਾਸੇ ਦਾ ਲੱਖਣ ਨਹੀਂ ਵਾਸਤੇ, ਰੋਟੀ ਟੁੱਕਦੇ ਇਹਨੂੰ ਨਹੀਂ ਬਣਾਉਣਾ ਨਾ ਸਬਜ਼ੀ ਇਹਨੂੰ ਨਹੀਂ ਬਣਾਉਣੀ ਆਉਂਦੀ, ਸਾਰਾ ਕੁਝ ਦੱਸਦੀ ਆ ਹੈ। ਹਜੇ ਬੈਦਲ ਬੋਲਦੀ ਆ, ਬੋਲੋ ਤੇ ਤੇਰੇ ਕਟ ਕਟ ਡੇਗ ਡੇਗ ਰੋਂਦੀ ਜੀ, ਮੈਨੂੰ ਕੁੱਟਿਆ, ਮੈਨੂੰ ਕੁੱਟਿਆ। ਦੱਸ ਕਿ ਤੇਰੇ ਗੋਲਾ ਮਾਰਿਆ ਤੇਰੀ? ਜੇ ਕੁੱਟਣ ਵਾਲਾ ਹੁੰਦਾ ਫਿਰ ਕਾਹਦੀਆਂ ਗੱਲਾਂ ਸੀਗੀਆਂ?
ਲੈ ਬੇਬੇ, ਤੈਨੂੰ ਮੈਂ ਪਿਆਉਣਾ ਘੈਂਟ ਜੀ ਚਾਹ।
ਹੋਰ ਇਹ ਤਾਂ ਬਣਾਉਣੀ ਨਹੀਂ ਆਉਂਦੀ ਚਾਹ, ਜਮੀ ਨੀ ਚੱਜ ਦੀ ਚਾਹ ਬਣਾਉਂਦੀ ਹੈਗੀ, ਨਾ ਮਿੱਠਾ ਫੂਕੇ ਨਾ ਪੱਤੀ ਫੂਕੇ ਉਹ ਚਾਹ।
ਇਹਦਾ ਜਲੂਸ ਹੀ ਕੱਢ ਰੱਖਿਆ, ਕੁਛ ਹੀ ਨਹੀਂ ਬਣਾਉਣਾ ਆਉਂਦਾ, ਨਾ ਕੋਈ ਦਾਲ ਚ ਨੂਣ ਹੁੰਦੀ ਆ ਨਾ ਮਿਰਚ ਹੁੰਦਾ।
ਦਾਲ ਚ ਨੂਣ ਮਿਰਚ ਉਹਦਾ ਤਾਂ ਤੈਨੂੰ ਛੇਤੀ ਹੋ ਰਿਹਾ ਤੇ ਤੇਰੇ ਮਿਰਚਾਂ ਲੱਗ ਰਹੀਆਂ ਤੇ ਛੇਤੀ ਬਹੂ ਬਹੂ ਕਰਦਾ ਫਿਰਦਾ ਤੀ, ਤੂੰ ਕਿਹੜਾ ਘੱਟ ਤੀਗਾ? ਉਹ ਦੇਖ ਲੈ, ਰੜਕਾ ਕਿਤੇ ਲਾ ਗਈ, ਕੋਡੀ ਕੋਡੀ ਕਿਤੇ ਛੱਡ ਗਈ, ਉਹ ਟੱਪ ਗਈ।
ਅਕਲ ਹੀ ਨਹੀਂ ਹੈਗੀ।
ਅਕਲ ਜੇ ਤਾਂ ਕਿਸੇ ਨੇ ਦਿੱਤੀ ਹੋਵੇ ਅਕਲ ਫਿਰ ਤਾਂ ਠੀਕ ਹੈਗਾ।
ਆਉਣ ਦੇ ਵਿਚੋਲੇ ਜਿਹਨੂੰ, ਉਹਦੀਆਂ ਤੋੜੂ ਮੈਂ ਲੱਤਾਂ, ਉਹ ਮੈਥੋਂ ਬਚ ਗਿਆ ਉਦਣ ਖੇਤ।
ਸਮਾਰ ਕੇ ਵੱਢਣਾ ਤੀਗਾ ਹੈ, ਤੂੰ ਤਾਂ ਘੱਟ ਨਹੀਂ ਹੈਗਾ ਆਪ।
ਘੱਟ ਕਿਉਂ ਨਹੀਂ ਹੈਗਾ, ਵਿੱਚ ਦੋ ਜਾਣੇ ਆ ਗਏ।
ਦੋ ਜਣੇ, ਤੂੰ ਐਡਾ ਬੜਾ ਤਾਂ ਹੈਗਾ, ਇੰਨਾ ਤਾਂ ਤੂੰ ਖਾਨਾਗਾ ਹੈ, ਤੂੰ ਤਾਂ ਚਾਰ ਜਣਿਆਂ ਨੂੰ ਸਾਂਭ ਸਕਦਾ ਇਕੱਲੇ ਹੀ। ਨਾਲੇ ਮੈਂ ਬੁੜੀ ਹੋ ਰਹੀ ਹਾਂ, ਮੇਰੇ ਕਣੀ ਆਵੇ ਕੋਈ ਦੇਖਾਂ ਆਉਂਦਾ ਪੱਟਣ ਜੋਗਰਾ। ਕਹਿੰਦੇ ਸਤਾਨ ਯਾਦ ਕਰਿਆ, ਸਤਾਨ ਹਾਜ਼ਰ ਖੜਿਆ।
ਪੇਸ਼ ਹੈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਨਾ ਤੁਸੀਂ ਭਾਈ ਮੇਰੇ ਨਾਲ ਚੰਗੀ ਕਰੀ ਹੈ।
ਕਿ ਚੰਗੀ ਕਰਨ ਨੂੰ ਤੇਰਾ ਕੀ ਅਸੀਂ ਨੇ ਮੈਂ ਕੋਈ ਡੋਲਾ ਮਕਰਾਤਾ ਤੇਰਾ ਹੈ ਚੰਗੀ ਕਰਨ ਨੂੰ?
ਇੱਕ ਤਾਂ ਤੁਹਾਡੇ ਬੁੱਕੇ ਜਿਹੇ ਨੂੰ ਪਿਆ ਹੋਇਆ ਉੱਤੋਂ ਮੈਨੂੰ
ਚੁੱਪ ਕਰ ਜਾ, ਚੁੱਪ ਕਰ ਜਾ, ਖਲਪਾੜ ਦਿੰਦੀ ਆ, ਸਿਰ ਫੋੜ ਦੂੰਗੀ ਕੰਜਰ ਦਾ।
ਨਾ ਜਦੋਂ ਡੂਢ ਮਹੀਨਾ ਦਾ ਪਹਿਲਾਂ ਕਰਦੀ ਮੇਰਾ ਮੁੰਡਾ ਵਿਆਹ ਦੇ, ਮੇਰਾ ਮੁੰਡਾ ਵਿਆਹ ਦੇ, ਹੁਣ ਹੁਣ ਤੁਸੀਂ ਚੰਗੀ ਨੰਬਰਦਾਰੀ ਦਿੰਦੇ।
ਫੇਰ? ਡੋਬ ਕੇ ਰੱਖਤਾ ਮੇਰਾ ਮੁੰਡਾ ਹੈ। ਕੀ ਗੱਲ ਆ, ਉਹਦਾ ਜੋਗਰਾ ਤੀਗਾ ਆ ਜੋਗਰਾ, ਇਹਦੇ ਸੂਸ ਨਹੀਂ ਜੋਗਰਾ ਤੀਗਾ ਮੇਰਾ ਮੁੰਡਾ।
ਨਾ ਮਿੱਕੀ ਮਾਊਸ ਚ ਵਿਆਹਿਆ ਜਾਂਦਾ ਇਹ ਤੁਹਾਡਾ।
ਕਿਉਂ, ਕੀ ਗੱਲ ਆ? ਕਮੀ ਆ ਕੋਈ ਮੇਰੇ ਮੁੰਡੇ 'ਚ? ਹੀਰਾ ਮੇਰਾ ਮੁੰਡਾ ਹੀਰਾ।
ਤਾਂ ਹੀ ਤਾਂ ਭੈਣ ਦੀ ਰਿਸ਼ਤਾ ਕਰਾ ਲਿਆ ਉਦੋਂ ਹੁਣੇ।
ਰਿਸ਼ਤਾ ਕਰਾ
ਉਹਦਾ ਮੇਰੇ ਅੱਗੇ ਪਿੱਛੇ ਲੈ ਮਾੜੇ ਵਿਚੋਲੇ ਕੋਲ ਜਾਂਦੇ ਆ, ਮਾੜਾ ਵਿਚੋਲਾ।
ਤੂੰ ਤਾਂ ਸੱਚੀ ਮਾੜਾਂਗਾ ਕੰਜਰ, ਚੰਗਾ ਕਿਹੜਾ ਪਾਸਾ?
ਤੂੰ ਤਾਂ ਨਾਲ ਹੀ ਕਰਤੀ।
ਨਾਲ ਹੀ ਕਰਤੀ ਤੂੰ ਤਾਂ।
ਨਾ ਮੇਰੀ ਗੱਲ ਸੁਣ, ਕੱਲ ਉੱਥੇ ਮੂਤ ਪੀਣ ਲੱਗ ਰਹੇ ਸਾਰੇ ਜਾਣੇ। ਚੱਲ ਜੇ ਮੈਂ ਵਗ ਗਿਆ ਹੂੰ, ਕਹਿੰਦੇ ਵੀ ਚੱਲ ਵਿਚੋਲਾ ਆ, ਅੱਗੇ ਮੇਰੇ ਪਿੱਛੇ ਹੀ ਪੈ ਗਿਆ। ਤੇਰਾ ਮੇਰੇ ਉਹਦੇ ਨਾਲ ਕਰਾਤਾ ਰਿਸ਼ਤਾ।
ਅੱਛਾ।
ਉੱਥੇ ਉਹ ਜਨਾਨੀ ਮੇਰੇ ਤਾਂ ਦੋ ਬਤਾ ਤੈਨੇ।
ਅੱਛਾ।
ਚੰਗਾ ਇਹਨੂੰ ਲੰਗਰ ਮਿਲਦਾਗਾ, ਕਿਹੜੇ ਮਿਲਦੇ ਤੈਨੂੰ ਪੂੜੇ?
ਮੇਰੀ ਗੱਲ ਸੁਣ ਬੇ, ਮੈਂ ਪਤਾ ਨਹੀਂ ਕਿਹੜੀ ਗੱਲੋਂ ਚੱਪਾਂਗੀ। ਫੜਾ ਵੇ ਤੂੰ ਰੜਕਾ ਚੱਕ ਇਹਦਾ, ਪਾੜਾ ਇਹਦਾ ਸਿਰਾ।
ਮੇਰੀ ਸੁਣ ਲੈ, ਅਸੀਂ ਲੱਤ ਤੋੜ ਦਾਂਗੇ ਕਿਤੇ ਹਵਾ 'ਚ ਹੋਵੇਂ।
ਮੇਰੇ ਮੁੰਡੇ ਤੋਂ ਤਾਂ ਬਚ ਗਿਆ, ਜੇ ਮੇਰੇ ਹੱਥ ਥੱਲੇ ਆ ਗਿਆ ਨਾ, ਚੱਬ ਜੂ ਕੰਜਰ ਨੂੰ ਚੱਬ, ਕੱਚੇ ਬੇਰ ਵਾਂਗੂ। ਤੈਨੂੰ ਮੈਂ ਦੱਸਾਂ ਗੱਲ ਆ।
ਮੇਰੀ ਇੱਕ ਗੱਲ ਸੁਣ ਲੈ ਭਰਜਾਈ, ਜੇ ਮੈਂ ਰਿਸ਼ਤਾ ਕਰਾ ਸਕਦਾ ਨਾ, ਮੈਂ ਰਿਸ਼ਤਾ ਤਲਾ ਵੀ ਸਕਦਾ।
ਲੱਤ ਤੋੜ ਦੂੰ ਤੇਰੀ।
ਲੈ ਫਿਰ।
ਲੈ ਫੜਾ 1.5 ਲੱਖ ਰੁਪਇਆ ਧਰ ਸਾਡੇ ਹੱਥ ਤੇ।
ਕਿਹੜਾ 1.5 ਲੱਖ?
ਹਾਂ, ਜਿਹੜਾ ਵਿਚੋਲਕਰੀ ਦਾ ਲੈ ਕੇ ਗਿਆ।
50,000 ਤਾਂ ਡੱਫਲੇ ਦੇ ਮੂੰਹ ਲਾਉਂਦੀ ਲੱਗਾ ਸੀ ਫੜ ਕੇ, ਕਹਿੰਦਾ ਮੈਨੂੰ ਕੰਮ ਆ।
ਕੰਮ ਆ ਤੈਨੂੰ।
ਤੇਰੇ ਤਾਂ ਮੈਂ ਪਾਵਾਂ ਵੇ ਥੌਲਾ ਤੇਰਾ ਹੈ ਪਲੇਗ ਨਿਕਲੀ ਵਾਲਿਆ।
ਹੁਣ ਕਿਵੇਂ ਜਾਣਾ?
ਹੁਣ ਕਾਹਨੂੰ ਜਾਂਦਾ ਰੋਡਵੇਜ਼ ਬੱਸ ਵਾਂਗੂ ਟੇਢੀ ਟੇਢਾ ਹੈ, ਭੱਠੀ ਚ ਪੈਣਾ ਹੈ ਬੇ। ਮੈਨੂੰ ਐ ਦੱਸ, ਉਸ ਵੀ ਨਹੀਂ ਸਰਿਆ ਤੇਤੋਂ ਹੈ, ਫੜ ਲੈਂਦਾ ਬੱਕਰੇ ਵਾਂਗੂ ਢਾਹ ਲੈਂਦਾ ਉੱਥੇ।
ਉਹ ਮਹਾ ਲੋਕ ਆਖਣਗੇ ਘਰੇ ਇਹਨੂੰ ਕੁੱਟਤਾ, ਇਹਨੂੰ ਮੈਂ ਬਣਾਉ ਮੋਰ ਸਾਲੇ ਨੂੰ ਖੇਤ ਕਿਸੇ
ਘਰੇ ਹੁਣ ਤਾਂ ਮੌਕਾ ਟੀਕਾ ਫੜ ਕੇ ਅੰਦਰ ਲੈ ਜਾਣਾ ਖਿੱਚ ਕੇ ਕੰਜਰ ਨੂੰ ਹੈ, ਕੁੱਟਦਾ ਕੱਟ ਕੜੀਸਦਾ ਜਾਂਦੇ ਇਹਨੂੰ। ਇੱਜ਼ਤ ਕਰ ਦੇ ਭੂਤ ਇਹਦਾ ਰਿਸ਼ਤੇ ਵਾਲਾ, ਮੁੜ ਕੇ ਤਾਂ ਨਹੀਂ ਰਿਸ਼ਤਾ ਕਰਾਉਂਦਾ ਕਿਸੇ ਦਾ ਇਹ।
ਉਹ ਚੱਲ ਤੂੰ ਚਾਹ ਪੀ ਮਾਂ।
ਸਾਰਾ ਸਵਾਦ ਗਾਲਤਾ ਚਾਹ ਦਾ।
ਹੋਰ?
ਹੈਂ, ਬੈਠੀ ਬੇੜੀ ਵਾਲੇ ਦੀ।
ਕਿੱਥੋਂ?
ਭੱਠੀ ਚ ਪੈਣਾ ਕਿੱਥੋਂ ਆਇਆ।
ਸਾਰਾ ਦੁਪਹਿਰਾ ਸਿਰ ਤੋਂ ਹੀ ਟੱਪ ਜਾਂਦਾ ਕੰਮ ਕਰਦੀ ਦਾ, ਸਾਰਾ ਮੈਨੂੰ ਸੁੱਖ ਕੇ ਦਿੱਤਾ ਹੋਇਆ, ਜਮਾ ਨੀ ਬੁੜੀ ਹੱਥ ਲਾਉਂਦੀ ਕੰਮ ਨੂੰ।
ਹੈ ਕੁੜੇ, ਤੇਰੇ ਹੱਥ ਟੁੱਟ ਰਹੇ ਨੇ ਹੈ। ਆ ਪਤੀਲਾ ਦੇਖ ਲੈ, ਦੇਖੀ ਕਿਵੇਂ ਜੁੱਬ ਲੱਗੀ ਪਈ ਆ ਵਿੱਚ, ਮਾਂਜ ਨਹੀਂ ਸਕਦੀ ਹੁੰਦੀ ਸਮਾਰ ਕੇ?
ਮੰਮੀ, ਸਮਾਰ ਕੇ ਤਾਂ ਧੋਤੇ ਹੋਏ ਨੇ ਭਾਂਡੇ।
ਕਿੱਥੇ ਧੋਤੇ ਨੇ ਪਤੀਲਾ? ਆ ਦੇਖ, ਮੈਂ ਮਾਂਜਿਆ ਹੈਗਾ, ਤੈਂ ਮਾਂਜਿਆ ਇਹ।
ਚੱਲ ਦੁਬਾਰੇ ਧੋ ਦਿੰਨੀ ਆ ਫਿਰ, ਇਹ ਚ ਨਾ।
ਹਾਂ, ਦੁਬਾਰੇ ਧੋ ਦੇਣੇ, ਦੁਬਾਰੇ ਦੁਬਾਰੇ। ਆ ਦੇਖ ਲੈ, ਨਹੀਂ ਨਹੀਂ, ਪਤੀਲਾ ਵਿੱਚੇ ਦੇਤਾ, ਵਿੱਚੇ ਦੇਤਾ, ਦੇਖ ਲੈ, ਵਿੱਚੇ ਦੇਤਾ ਡੈਂਗੜੀ ਨੇ ਹੈ ਵੀ ਬਾਹਰੇ ਕੱਢ ਕੇ ਇਹਨੂੰ ਮਾਂਜ ਤਾਂ ਦੇ, ਪਹਿਲਾਂ ਫੂਕ ਦੇ।
ਮੰਮੀ
ਜਮੀ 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 ਅਕਲ ਨਹੀਂ ਹੈਗੀ ਕੁਤਲੀ ਨੂੰ, ਜਮੀ ਅਕਲ ਹੋਵੇ ਇਹਨੂੰ ਹਰਾਮਜ਼ਾਦੀ ਨੂੰ। ਧੋਈ ਜਾਣੇ, ਸਮਾਰ ਕੇ ਮਾਂਜਦੀ ਨਹੀਂ, ਤੈਨੂੰ ਚੰਗੀ ਤਰ੍ਹਾਂ ਮੈਂ ਮਾਂਜ ਦੂੰਗੀ ਪਤੀਲੇ ਵਾਂਗੂ।
ਬੇੜਾ ਭਾਈ, ਮੈਂ ਤਾਂ ਕਹਿੰਦੀ ਆ ਵਿਚੋਲੇ ਦਾ ਕੱਖ ਨਾ ਰਹੇ ਕੰਜਰ ਦਾ। ਮੈਂ ਤਾਂ ਤਪਾ ਲਈ। ਦੇਖ ਲਾ, ਐਡਾ ਸੋਹਣਾ ਘਰ ਆ, ਕਹਿੰਦਾ ਰਾਜ ਦੁਬਾਰਾ, ਦੇਖ ਲੈ ਰਾਜ ਦੁਬਾਰਾ ਇਹਦਾ, ਬੇੜੀ ਬੈਠੀ ਵਾਲੇ ਦਾ। ਨਾਲੇ ਕਹਿੰਦਾ ਤੇਰੀ ਸੱਸ ਤਾਂ ਬਿਮਾਰ ਐ, ਉਹ ਤਾਂ ਵਿਚਾਰੀ ਮਸੀਂ ਚਾਰ ਦਿਨਾਂ ਦੀ ਆ, ਮਰ ਜਾਣੀ, ਘੋੜੇ ਵਰਗੀ ਪਈ ਆ। ਜਦੋਂ ਜੀ ਕਰਦਾ ਉਦੋਂ ਕੁੱਟ ਸਿੱਟਦੇ ਆ ਮੈਨੂੰ। ਉਹ ਦੇਖ ਲੈ, ਲੈ ਭਲਾ ਮਾਨਸ ਬੰਦਾ, ਕਹਿੰਦਾ ਦਿਨ ਰਾਤ ਦਾਰੂ ਉਹ ਪੀਂਦਾ। ਮੈਂ ਤਾਂ ਕਹਿੰਦੀ ਐਡੇ ਐਡੇ ਸੁੰਡ ਚੱਲਣ ਭੈਣ ਦੇ ਖਸਮ ਦੇ ਵਿਚੋਲੇ ਦੇ। ਮੇਰੀ ਗੱਲ ਸੁਣੋ ਜੀ, ਮੇਰੇ ਨਾ ਬੀਬੀ ਨੇ ਮਾਰਿਆ ਅੱਜ।
ਤੇ ਫਿਰ
ਹੱਦ ਹੀ ਹੋਈ ਪਈ ਆ ਜਮਾ ਹੁਣ ਤਾਂ।
ਤੇਰੇ ਕੀ ਗੋਲੀ ਵੱਜ ਗਈ ਫਿਰ?
ਹਜੇ ਗੋਲੀ ਨਹੀਂ ਵੱਜੇਗੀ।
ਕਿਉਂ?
ਹੱਦ ਪਾਉਣੇ ਹੋ ਤੁਸੀਂ, ਕਦੇ ਤੁਸੀਂ ਦਾਰੂ ਪੀ ਕੇ ਕੁੱਟ ਸਿੱਟਦੇ ਆ, ਕਦੇ ਬੀਬੀ ਕੁੱਟ ਸਿੱਟਦੀ, ਕਿਉਂ ਕੁੱਟ ਖਾਣਾ ਹੀ ਆ ਉਰੇ ਮੈਂ?
ਚੁੱਪ ਕਰਕੇ ਨਾ ਜਿੰਨਾ ਕੰਮ ਕਹਿੰਦੇ ਹੁੰਦੇ ਅਸੀਂ ਉਨਾ ਕਰ ਲਿਆ ਕਰ, ਨਹੀਂ ਉਰੇ ਤਾਂ ਹੀ ਥੱਪੜੇ ਪੈਣਗੇ।
ਮੈਂ ਨਹੀਂ ਕਰਦੀ ਫਿਰ।
ਕਿਉਂ?
ਹਾਂ, ਮਤਲਬ
ਚੱਲ ਚੱਲ ਲਹੂ ਪੀ ਲਿਆ ਕਿੱਥੋਂ ਮੇਰਾ ਇਹਨੇ।
ਚਲ।
ਕਰਦੀ ਨਹੀਂ ਇਹ ਕੰਮ, ਤੇਰੇ ਤਾਂ ਵੱਡੇ ਵੀ ਕਰਨਗੇ। ਜਾਂਦੀ ਆ ਹੁਣ ਡੁਸਕਦੀ, ਕੰਮ ਨਹੀਂ ਕਰਨ ਦਿੰਦੀ, ਵਿੱਚ ਆ ਕੇ ਲੱਤ ਅੜਾਊ, ਪਤਾ ਨਹੀਂ ਕਹੇ ਜੀ ਪੁੱਠੇ ਪੈਰਾਂ ਵਾਲੀ ਆਈ ਹੈ।
ਠੀਕ ਆ, ਆ ਗਈ ਮੈਂ ਤਾਂ ਬਸ, ਮੈਂ ਤਾਂ ਦੁਖੀ ਹੋਈ ਪਈ ਆਂ ਇਹਨਾਂ ਤੋਂ। ਚੰਗਾ। ਕੋਈ ਮਾਰਦਾ ਸੀ ਨਾ ਮੇਰੇ, ਹੁਣ ਦੇਖੀ ਬਣਦਾ। ਚਾਰਜਰ ਵੀ ਚੱਕ।
ਲੈ, ਪਤਾ ਨਹੀਂ ਕਿੱਧਰ ਟੱਪ ਗਈ, ਲੋੜਾ ਆ ਗਿਆ। ਵੇ ਮੁੰਡਿਆ।
ਹਾਂ।
ਬਹੂ ਕਿੱਥੇ ਵੇ?
ਮੈਂ ਤਾਂ ਆਪ ਉਹਨੂੰ ਦੇਖੀ ਜਾਂਦਾ ਸੀ, ਮੈਨੂੰ ਤਾਂ ਦਿਖਦੀ ਨਹੀਂ, ਮੈਂ ਤਾਂ ਸਾਰੇ ਪਾਸੇ ਹੀ ਦੇਖ ਆਇਆ।
ਤੂੰ ਵੀ ਉਸੇ ਦੇਖਦਾ ਫਿਰਦਾ?
ਹੋਰ।
ਕਮਾਲ ਹੋ ਗਿਆ, ਗਈ ਕਿੱਧਰ ਵੇ? ਉਹ ਭਾਂਡੇ ਮਾਂਜਦੀ ਤੀ, ਮੈਂ ਦੋ ਚਾਰ ਉਹਦੇ ਲਾਤੇ।
ਓਹੋ, ਇਹ ਤਾਂ ਫਿਰ ਉਹੀ ਗੱਲ ਹੋ ਗਈ। ਉਹ ਤੇਰੇ ਕੋਲੋਂ ਕੁੱਟ ਖਾ ਕੇ ਮੇਰੇ ਕੋਲੇ ਬਾਗੀ, ਮੈਂ ਪਾਈ ਜਾਂਦਾ ਸੀ ਪੱਠੇ।
ਹਾਂ।
ਮੈਂ ਤਾਂ ਆਪ ਦੋ ਭੜਕਾਤੀਆਂ ਫਿਰ।
ਐ ਤੇਰੇ ਸੇੜ ਤਾਂ ਉਹੀ ਰੰਡੀ ਰੋਣਾ।
ਤੇ ਫਿਰ ਹੁਣ ਉਹ ਵਗ ਜੂ?
ਬਾਗੀ ਉਹ ਤਾਂ।
ਸੱਚੀ?
ਮੁੱਚੀ। ਕਿੰਨੀ ਸੋਹਣੀ ਵੀਡੀਓ ਨਹੀਂ?
ਹਾਂ, ਹਨਾ।
ਮੈਂ ਵੀ ਆ ਰਹੀ ਹਾਂ ਵਿੱਚ, ਤੂੰ ਵੀ ਆ ਰਹੀ ਹੈ। ਸੋਹਣੀਆਂ ਨੇ ਵੀਡੀਓ ਤਾਂ, ਹਨਾ?
ਹਾਂ, M13 music ਤੇ।
ਹਾਂ, ਹਾਂਜੀ, ਦੇਖਦੇ ਕੀ ਹੋ ਫਿਰ? ਦੇਖੋ ਫਿਰ ਸਾਡੀਆਂ ਵੀਡੀਓ, ਬਹੁਤ ਸੋਹਣੀਆਂ ਵੀਡੀਓ ਨੇ। ਕਰੋ ਫਿਰ ਸਾਨੂੰ ਸਪੋਰਟ, ਸਾਡੇ ਹੱਕ 'ਚ ਪਾਓ ਵੋਟ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਓ ਕਿਹਦੀ ਐਕਟਿੰਗ ਤੁਹਾਨੂੰ ਕਿੱਦਾਂ ਲੱਗਦੀ ਆ।
ਹਾਂਜੀ, ਸੋਹਣੇ ਸੋਹਣੇ ਵੀਡੀਓ ਆਇਆ ਕਰਨਗੀਆਂ ਐਤਵਾਰ ਤੇ ਵੀਰਵਾਰ। ਕਮੈਂਟ ਕਰਕੇ ਜਰੂਰ ਦੱਸਣਾ ਤੇ ਕਿਹੜਾ ਕਿੰਨਾ ਕੁ ਵਧੀਆ ਲੱਗਦਾ ਗਾ। ਤੇ ਮੈਂ ਤਾਂ ਸਾਰਿਆਂ ਨਾਲੋਂ ਵਧੀਆ ਵਧੀਆ ਡਾਇਲੌਗ ਬੋਲਦੀ ਆ, ਨਾਂ ਲੈ ਕੇ ਕਮੈਂਟ ਕਰਿਆ ਕਰੋ।
ਤੇ M13 channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦਬਾਉਣਾ ਨਾ ਭੁੱਲਿਓ, ਤਾਂ ਜੋ ਤੁਹਾਡੇ ਕੋਲ ਨੋਟੀਫਿਕੇਸ਼ਨਾਂ ਪਹੁੰਚ ਸਕਿਆ ਕਰਨ।
ਹਾਂਜੀ, ਧੰਨਵਾਦ ਜੀ।